साढ़े साहब की जीरो अमृतर ने काम किया तो केस दर्ज हुए ने एन डी पी एस एक्ट के और एक सौ तेती दो हजार एक सौ तेती बंदे फड़े जा चुके हैं समगलरस और ढाई सौ किलो पांच सौ इक्कीस ग्राम हीरोइन उन्ती किलो ओ पी एम 325 25 ਕਿਲੋ ਨਾਰਕੋਟਿਕ ਪਾਊਡਰ ਤੇ ਡਰਗ ਮਨੀ ਜਿਹੜੀ ਆ 2.88 ਕਰੋੜ ਇਹ ਬਰਾਮਦ ਹੋ ਚੁੱਕੀ ਹੈ 96 ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ ਐਨਡੀਪੀਐਸ ਐਕਟ ਔਰ ਅੱਜ ਇਥੇ ਮੋਕੰਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵਾਜਦੀ ਹੈ ਉੱਥੇ ਰੋਹਿਤ ਸਿੰਘ 엘ੀਅਸ ਕਾਲੂ ਹੈਗਾ son of ਜਸਪਾਲ ਸਿੰਘ ਜਿਹਦੇ ਕਿ ਕਲਪ ਚਾਰ ਮੁਕਦਮੇ ਐਨਡੀਪੀਐਸ ਦੇ ਦਰਜ ਨੇ 2022 ਤੋਂ ਲਗਾਤਾਰ ਮੁਕਦਮੇ ਦਰਜ ਕੀਤੇ ਜਾ ਰਹੇ ਨੇ ਔਰ ਹੈਬਚੁਅਲ ਡਰਗ ਸਪੈਡਲਰ ਅਬਲੀਕ ਸਪਲਾਈਅਰ ਕਹਿ ਸਕਦੇ ਆ ਔਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ ਉਹਨੂੰ ਇਲੀਗਲ ਕਰਾ ਦਿੱਤਾ ਗਿਆ ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ ਅਸੀਂ ਮੈਂ ਆਪ ਖੁਦ ਤੇ ਸਾਰੇ ਸੀਨੀਅਰ ਆਫਿਸਰ ਜਿਵੇਂ ਡੀਸੀਪੀ ਅਲਮ ਜੀ ਵਿਜੇ ਜੀ ਮੈਡਮ ਜਸਰੂਪ ਗਗਨਦੀਪ ਸਾਡੇ ਔਰ ਐਸਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਆ ਤਾਂ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ ਚ ਹੁੰਨੇ ਆ ਇਰੋਹਿਤ ਕੁਮਾਰ ਵੀ ਹੁਣ ਜੇਲ੍ਹ ਚ ਹੈ ਜਿਹਦੀਆਂ ਰਿਕਵਰੀਆਂ ਦੇਖੀਏ ਮਤਲਬ ਹੀਰੋਇਨ ਦੀਆਂ ਸਾਰੀਆਂ ਰਿਕਵਰੀਆਂ ਚਾਰੋਂ ਕਿਸੇ ਦੇ ਵਿੱਚ ਪਹਿਲਾ ਮੁਕੱਦਮਾ ਇਹਦੇ ਖਿਲਾਫ 27 2022 ਦੇ ਵਿੱਚ ਦਰਜ ਹੋਇਆ ਉਸ ਤੋਂ ਬਾਅਦ ਦੀਨਸ ਤੋਂ ਹੁਣ ਪਾ 24 ਚ ਦੋ ਮੁਕੱਦਮੇ ਦਾ ਦੋ ਤੱਕ ਵੀ ਹੋਣ ਲੇਗਾ 12 ਤਿੰਨ ਦਾ ਹੈ ਔਰ ਇਸ ਟਾਈਮ ਵੀ ਜੇਲ੍ਹ ਚ ਹੈ ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ ਇਸੇ ਤਰ੍ਹਾਂ ਜਾਰੀ ਰਹੂਗੀ ਔਰ ਜਿਹੜੀ ਇਹ 15ਵੀਂ ਡੈਮੋਲੇਸ਼ਨ ਹੈ ਕਮਿਸ਼ਨਰ ਪੁਲਿਸ ਅਮਰ ਸਰਦੀ ਜਿਹੜੀ ਰਿਜੈਕਸ਼ਨ ਦੇ ਨੋ ਨਾ ਇਕੋ ਕਹ ਰਿਹਾ ਤੇ ਆਹ ਵੀ ਇਹਦੇ ਵੱਲੋਂ ਘਰ ਬਣਾਏ ਗਏ ਨੇ ਜੀ ਆਪਾਂ ਅਗਲਾ ਹਜੇ ਤੱਕ ਇਹੀ ਪਤਾ ਲੱਗਿਆ ਜੀ ਕਾਰਪੋਰੇਸ਼ਨ ਨੇ ਸਾਡੇ ਤੋਂ ਪੁਲਿਸ ਹੈਲਪ ਜਿਵੇਂ ਮੈਂ ਤੁਹਾਨੂੰ ਦੱਸਿਆ ਮੰਗਦੇ ਆ ਅਸੀਂ ਮੁਹੀਆ ਕਰਾਉਨੇ ਆ ਸਪੈਸ਼ਲੀ ਜਿਹੜੇ ਇਲੀਗਲ ਡਰਗ ਟ੍ਰੇਡ ਦੇ ਥਰੂ ਪ੍ਰੋਪਰਟੀਆਂ ਬਣੀਆਂ ਠੀਕ ਹੈ ਥੈਂਕ ਯੂ ਜੀ